ਫਿਲਹਾਲ ਤਾਂ ਬਿਲਕੁਲ ਥੱਕਿਆ ਹੋਇਆ, ਜੇ ਲੱਗ ਗਿਆ ਠੀਕ ਹੈ, ਜੇ ਨਾ ਵੀ ਲੱਗਿਆ ਤਾਂ ਵੀ ਠੀਕ ਕਹਿ ਦਿਓ ਭਰਾ ਬਣ ਕੇ। ਸੁਣ ਲਓ ਬਈ। ਤੇ ਮੇਰੇ ਬਾਪੂ ਜੀ ਪੂਰਨ ਚੰਦ ਹਜਰਾਵਾਂ ਵਾਲੇ, ਉਹਨਾਂ ਨੂੰ ਪਾਕਿਸਤਾਨ ਉਸ ਜ਼ਮਾਨੇ 'ਚ ਬੁਲਾਇਆ ਗਿਆ ਜਦੋਂ ਉਹਨਾਂ ਦਾ ਕਿੱਸਾ ਵੱਜਿਆ ਰੂਪ ਬਸੰਤ। ਬਹੁਤ ਆਸ਼ੀਰਵਾਦ ਬੀਬੀ ਵੱਲੋਂ, ਮੈਂ ਬਹੁਤ ਬਹੁਤ thanks ਕਰਦਾ ਚੋਟੀਆ ਪਰਿਵਾਰ ਦਾ। ਤਾਂ ਪਾਪਾ ਜੀ ਉੱਥੇ ਗਏ, ਉੱਥੇ ਕਲਾਕਾਰ ਬੜੇ ਆਏ ਸੀਗੇ, ਕਲਾਕਾਰਾਂ ਦਾ ਵਿਆਹ ਸੀ, ਕਲਾਕਾਰ ਤਾਂ ਗਾਉਣ ਆਏ ਸੀ। ਰਾਤ ਦਾ ਡੂਢ ਵੱਜ ਗਿਆ, ਮੇਰੇ ਬਾਪੂ ਨੂੰ ਟਾਈਮ ਨਾ ਮਿਲਿਆ। ਤੇ ਬਾਪੂ ਦੀ ਆਦਤ ਹੁੰਦੀ ਥੋੜਾ ਜਿਹਾ ਲਾ ਲੈਂਦਾ ਹੁੰਦਾ ਸੀ ਛੋਟਾ ਜਿਹਾ। ਤੇ ਉੱਥੇ ਕਿਸੇ ਨੂੰ ਪੁੱਛਿਆ, ਕਹਿੰਦਾ ਇੱਥੇ ਕਿਤੇ ਮਿਲ ਜਾਂਦੀ ਘੁੱਟ ਕੁ? ਕਹਿੰਦਾ ਉਹ ਸਾਹਮਣੇ ਬੇਬੇ ਕੁੱਪ 'ਚ ਵੇਚਦੀ ਆ ਸੌ ਰੁਪਏ ਦਾ ਛੰਨਾ। ਉਹਦੇ ਕੋਲ ਲਗਾ ਗਿਆ, ਉਹਨੂੰ ਆਂਹਦਾ ਦੋ ਛੰਨੇ ਇਕੱਠੇ ਹੀ ਦੇ ਦੇ, ਇੱਕ ਨਾਲ ਮੇਰਾ ਕੁਝ ਨਹੀਂ ਜੇ ਬਣਨਾ। ਦੋ ਛੰਨੇ ਬਾਪੂ ਮੇਰੇ ਨੇ ਸੁੱਟੇ। ਰਾਤ ਨੂੰ ਡੂਢ ਕੁ ਵਜੇ ਟਾਈਮ ਮਿਲਿਆ ਤੇ ਜਦੋਂ ਗਾਉਣ ਲੱਗਾ ਤੇ ਗਾ ਰਿਹਾ, ਹੇਕ ਲਾਉਂਦਾ ਪੰਜਾਬੀ ਬੰਦਾ ਜਦੋਂ ਵੀ ਗਾਉਂਦਾ, ਪਾਪਾ ਹੀ ਗਾਉਣ ਲੱਗੇ। ਇੱਕ ਬੀਬੀ ਬੈਠੀ ਸੀਗੀ, ਭਾਰ ਉਹਦਾ ਬਥੇਰਾ ਹੈਗਾ, ਪੈਗ ਉਹਦੇ ਲੱਗੇ ਸੀ, ਉਹ ਕਹਿੰਦੀ ਹਾਏ। ਬਾਪੂ ਮੇਰੇ ਨੇ ਫਿਰ ਤੂੰਬੀ ਨੂੰ ਸੁਰ ਚ ਕੀਤਾ, ਫਿਰ ਕਹਿਣ ਲੱਗਾ, ਉਹਨੇ ਇੱਕ ਪੈਗ ਹੋਰ ਠੋਕਿਆ, ਕਹਿੰਦੀ ਆਏ। ਮੇਰੇ ਬਾਪੂ ਨੂੰ ਕਿਹਾ, ਕਹਿੰਦਾ ਉਹ ਟੱਕੜ ਪ੍ਰਸ਼ਾਦ ਇਹਦੀ ਲੈ ਜਾਓ, ਕੋਈ ਕੁਰਸੀ ਚੱਕ ਕੇ ਪਿੱਛਾ ਯਾਰ ਗਾ ਲੈਣ ਤੋਂ, ਮੈਂ ਹਿੰਦੁਸਤਾਨ ਚੋਂ ਆਇਆ। ਪਾਪੇ ਨੇ ਫਿਰ ਤੀਜੀ ਵਾਰੀ ਗਿਆ, ਉਹ ਵੀ ਖੜੀ ਹੋ ਗਈ, ਕਹਿੰਦੀ ਆਏ। ਬਾਪੂ ਮੇਰੇ ਨੂੰ ਗੁੱਸਾ ਆ ਗਿਆ, ਕਹਿੰਦਾ ਕੰਜਰ ਦੀ ਇੱਥੇ ਬੈਠੀ ਆਏ ਆਏ ਕਰੀ ਜਾਂਦੀ ਏ। ਸਾਡੇ ਪੰਜਾਬ 'ਚ, ਸਾਡੇ ਚੜ੍ਹਦੇ ਪੰਜਾਬ ਜੇ ਕਿਤੇ ਤੂੰ ਪੰਜਾਬੀਆਂ ਦੇ ਸੂਤ ਆਈ ਹੋਵੇ, ਤੇਰੇ ਹੱਥ ਝੋਨੇ ਦੀ ਗੁੱਟੀ ਫੜਾਈ ਹੋਵੇ ਤੇ ਤੇਰਾ ਬੈਕ ਵਾਲਾ ਗੇਅਰ ਲਾਇਆ ਹੋਵੇ, ਤੈਨੂੰ ਆਏ ਆਏ ਭੁੱਲ ਜੇ ਤੇ ਰਾਮ ਰਾਮ ਚੇਤੇ ਨਾ ਆ ਜੇ, ਮੈਨੂੰ ਪੂਰਨ ਹਜਰਾਵਾਂ ਵਾਲਾ ਨਾ ਕਹੀਂ। ਉੱਥੇ ਦੋ ਗੀਤ ਬੱਠਲ 'ਚ ਪਾ ਕੇ ਸੁੱਟੇ, ਅੱਜ ਵੀ ਉਹਨਾਂ ਦੇ ਬਨੇਰਿਆਂ ਤੇ ਵੱਜਦੇ ਆ, ਉਹ ਯਾਦ ਕਰਦੇ ਆ। ਤੁਹਾਡੀ ਨਜ਼ਰ ਪੇਸ਼ ਕਰਨ ਲੱਗਾ। ਉਹਦੇ ਵਿੱਚ ਮੈਂ ਬਾਪੂ ਨੇ ਇੱਕ ਸ਼ੇਰ ਗਾਇਆ ਜਿਹੜਾ ਅੱਜ ਵੀ ਸੁਣਿਆ ਜਾਂਦਾ ਹੈ। ਕਿਹਾ, ਇੱਧਰ ਜਮਲਾ ਮੇਰਾ ਏ, ਉਧਰ ਆਲਮ ਮੇਰਾ ਏ, ਇੱਧਰ ਸੁਰਿੰਦਰ ਕੌਰ ਨਰਿੰਦਰ ਬੀਬਾ ਮੇਰੀ ਏ, ਉਧਰ ਨੂਰ ਜਹਾਂ ਮੇਰੀ ਏ, ਇੱਧਰ ਬਾਬਾ ਗੁਰਦਾਸ ਵੀ ਮੇਰਾ ਏ। ਉਹਨਾਂ ਦਾ ਇੱਕ ਚੇਲਾ ਬਾਉ ਵੀ ਬੜਾ ਅੱਛਾ ਲੱਗਦਾ ਮੈਨੂੰ, ਉਹਨੇ ਗੀਤ ਗਾਇਆ ਇੱਕ, ਬਹੁਤਿਆਂ ਦੀ ਛਾਕ ਵਿੱਚ ਕੱਲੇ ਤੋਂ ਵੀ ਜਾਏਗੀ, ਮੁੰਦੀਆਂ ਵਟਾਉਂਦੀ ਏ ਤੂੰ ਛੱਲੇ ਤੋਂ ਵੀ ਜਾਏਗੀ। ਕਹਿੰਦਾ ਛੱਲੇ ਤੋਂ ਵੀ ਜਾਏਗੀ। ਕੈਸੀ ਸੋਹਣੀ ਬਾਤ ਆ। ਗੁਰਦਾਸ ਵੀ ਮੇਰਾ ਏ, ਹੰਸ ਸਰਦੂਲ ਵੀ ਮੇਰਾ ਏ, ਫੁੱਲਾਂ ਦੀ ਕੱਚੇ ਵਪਾਰ ਨੇ, ਉਧਰ ਨਵਾਬ ਕੁਮਾਰ ਨੈਬ ਕੋਟੀਆ ਮੇਰਾ ਏ, ਇੱਧਰ Pooja ਮੇਰੀ ਏ, ਉਧਰ ਨਸੀਬੋ ਮੇਰੀ ਏ, ਪੈ ਜੱਫੀਆਂ। ਉਹਨੂੰ ਕਹ ਬੀਬੀ ਤੇਰਾ ਮੁੰਡਾ ਤੇਰੇ ਨਾਲ ਬਹਿ ਕੇ ਗਾਣਾ ਸੁਣ ਲੂਗਾ, ਪਿੱਛੇ ਕੀ ਰਹਿ ਗਿਆ ਸਵਾਹ ਉਹਨੂੰ ਪੁੱਛਣ ਵਾਲਾ ਹੋਵੇ। ਗਾਣਾ ਬਹੁਤ ਸੁਰੀਲਾ, ਉਹਦਾ ਵਰਗਾ ਸਾਡਾ ਗਾਣਾ ਨਹੀਂ ਹੋ ਸਕਦਾ, ਪਰ ਕੁਝ ਕੁ ਲੋਕਾਂ ਨੇ ਸਾਡੇ ਗਾਣੇ ਨੂੰ ਗਾਣਾ ਹੀ ਇਦਾਂ ਦਾ ਦਿੱਤਾ ਯਾਰ, ਕਮਾਲ ਹੈ। ਤਾਂ ਗੱਲ ਕਰਨ ਲੱਗਾ ਧਰਮ ਪ੍ਰੀਤ ਵੀ ਮੇਰੇ ਬਾਈ ਹੋਰਾਂ ਕਿਹਾ ਵੀ ਸੁਣਾ ਦੀ, ਟੱਪਾ ਸੁਣਾ ਦਾਂ। ਮੈਂ ਬਾਈ ਨੂੰ ਜਦੋਂ ਮਿਲਿਆ ਸੀ ਉਹਨੇ ਇੱਕ ਗਾਣਾ ਸੁਣਾਇਆ ਸੀ, ਹਾਏ ਉਹ ਬਸ ਅਜਣ ਚੇਤਗੀ, ਹਾਏ ਉਹ ਬਸ ਅਜਣ ਚੇਤਗੀ, ਹੋਰ ਕਿਸੇ ਦੇ ਨਾਂ ਦੀਆਂ ਮਹਿੰਦੀਆਂ ਲਾਲੀਆਂ ਸੱਜਣਾ ਨੇ। ਹਾਏ ਉਹ ਬਸ ਅਜਣ ਚੇਤਗੀ, ਹਾਏ ਉਹ ਬਸ
ਅੱਜ ਵੀ ਚੇਤ ਹੀ, ਹਾਏ ਬਸ ਅੱਜ ਵੀ ਚੇਤ ਹੀ।
ਤੇਰੀ ਯਾਦ ਪੁਰਾਣੀ ਐਦਾਂ ਤਾਜੀ ਕੀਤੀ ਮਿੱਤਰਾਂ ਨੇ,
ਤੇਰੀ ਯਾਦ ਪੁਰਾਣੀ ਐਦਾਂ ਤਾਜੀ ਕੀਤੀ ਮਿੱਤਰਾਂ ਨੇ।
ਤੇਰੇ ਪਿੰਡ ਦੇ ਠੇਕੇ ਤੇ ਖੜ ਕੇ ਨੀ ਦਾਰੂ ਪੀਤੀ ਮਿੱਤਰਾਂ ਨੇ। ਇਹ ਸਾਡੇ ਗਾਇਕ ਹੋਏ, ਇਹਨਾਂ ਲਈ ਤਾੜੀ ਮਾਰੋ ਜ਼ੋਰਦਾਰ। ਗਾਣਾ ਅੱਜ ਬਹੁਤ ਹੋ ਗਿਆ, ਪਰ ਐਸਾ ਗਾਣਾ ਨਹੀਂ ਕਦੇ ਆਊਗਾ। ਤਾਂ ਆਓ ਲਾਸਟ ਉਸ ਗਾਣੇ ਦੇ ਬੋਲ ਕਹਿਣ ਲੱਗਾ, ਪਾਪਾ ਜੀ ਨੇ ਜਿਹੜਾ ਗੀਤ ਗਿਆ, ਘੜਾ ਵੱਜਦਾ ਨੀ ਕਿੰਗ ਵੱਜਦੀ, ਉਹ ਕਿੱਥੇ ਚਿਮਟਾ ਵੱਜਦਾ। ਹਾਂਜੀ ਰਹੋ ਯਾਰ, ਘੜਾ ਵੱਜਦਾ ਨੀ ਕਿੰਗ ਵੱਜਦੀ, ਘੜਾ ਵੱਜਦਾ ਕਿੰਗ ਵੱਜਦੀ, ਉਹ ਕਿੱਥੇ ਚਿਮਟਾ ਵੱਜਦਾ, ਚਿਮਟਾ ਵੱਜਦਾ, ਉਹ ਕਿੱਥੇ ਚਿਮਟਾ ਵੱਜਦਾ, ਉਹ ਕਿੱਥੇ ਚਿਮਟਾ ਵੱਜਦਾ, ਸੁਣ ਜਿੰਦੜੀ ਓ। ਚਿਮਟੇ ਨੂੰ ਬੰਦੇ ਗਹਿਣੇ ਸਦਾ ਮਾਪੇ ਨਹੀਂ ਰਹਿਣੇ, ਇੱਕ ਦਿਨ ਫੇਰ ਵਿਛੋੜੇ ਪੈਣੇ।
ਤੈਨੂੰ ਖਾਜੂ ਬਣ ਕੇ ਘੁਣ ਜਿੰਦੜੀ, ਘੜਾ ਵੱਜਦਾ ਚਿੰਗ ਵੱਜਦੀ, ਉਹ ਕਿੱਥੇ ਚਿਮਟਾ ਵੱਜਦਾ, ਚਿਮਟਾ ਵੱਜਦਾ, ਓਏ ਕਿੱਥੇ ਚਿਮਟਾ ਵੱਜਦਾ। ਹਾਂ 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 ਹਾਂ, ਕੁੜੀ ਤੋੜ ਜੇਗੀ ਯਾਰੀ ਕਦੇ ਸੋਚਿਆ ਨਹੀਂ ਸੀ, ਐਡੀ ਨਿਕਲੇਗੀ ਮਾੜੀ ਕਦੇ,
ਸੋਚਿਆ ਵੀ ਨਹੀਂ ਸੀ,
ਐਡੀ ਨਿਕਲੇਗੀ ਮਾੜੀ ਕਦੇ,
ਸੋਚਿਆ ਵੀ ਨਹੀਂ ਸੀ,
ਐਡੀ ਨਿਕਲੇਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ। ਇਹਦੇ ਵਿੱਚ ਇੱਕ ਸ਼ੇਰ ਸੀ ਛੋਟੀਆਂ ਉਸਤਾਦ ਜੀ, ਬੋਰ ਤਾਂ ਨਹੀਂ ਹੋ ਗਿਆ ਮੇਰੇ ਗਾਣੇ ਤੋਂ ਉਸਤਾਦ ਜੀ? ਪਾਪਾ ਜੀ ਨੇ ਇੱਕ ਸ਼ੇਰ ਗਾਇਆ, ਲਾਸਟ ਹੀ ਆ ਬਸ, ਤੇ ਉੱਥੇ ਸ਼ੇਰ ਗਾਇਆ ਇੱਕ, ਉਹ ਸ਼ੇਰ ਅੱਜ ਤੋਂ ਪੰਜਾਹ ਸਾਲ ਪਹਿਲਾਂ ਵੀ ਬੱਬਰ ਸ਼ੇਰ ਸੀ, ਅੱਜ ਵੀ। ਤੇ ਬੀਬੀ ਹੋਰੀ ਬੈਠੇ ਆ, ਗੁੱਸਾ ਨਾ ਕਰਿਓ, ਵੈ ਵੈਸੇ ਹਾਸੇ ਦਾ ਹੀ ਸ਼ੇਰ ਹੈ, ਕੋਈ ਦਿਲ ਤੇ ਨਾ ਲਾਇਓ, ਕੋਈ ਭੈਣ ਮਾਤਾ ਕੋਈ ਵੀ ਬੀਬੀ ਸੁਣੀ ਜਾਵੇ ਤਾਂ। ਮੇਰੇ ਬਾਪੂ ਨੇ ਕਿਹਾ, ਉਹ ਬੁੜੀਆਂ ਮਾਰ ਦਿੱਤੀ ਮੱਤ ਬੰਦਿਆਂ ਦੀ, ਜਦੋਂ ਬੰਦਾ ਘਰੀ ਨਾ ਹੋਵੇ ਪਿੱਛੋਂ ਕੋਲ ਸਿਆਣਿਆਂ ਜਾਂਦੀਆਂ ਨੇ, ਸਿਆਣਿਆਂ ਕੋਲੋਂ ਤਵੀਤ ਲੈ ਕੇ ਘੋਲ ਭਾਲ ਕੇ ਪਤੀ ਨੂੰ ਪਿਆਂਦੀਆਂ ਨੇ। ਗੁੱਸਾ ਨਾ ਕਰੇ ਮੇਰੀਆਂ ਭੈਣਾਂ ਬੀਬੀਆਂ ਆਪਦੀਆਂ ਬੈਠੀਆਂ, ਕਾਹਦੇ ਵਾਸਤੇ ਵੀ ਸਾਡੇ ਪਿੱਛੇ ਪਿੱਛੇ ਲੱਗਾ ਰਵੇ, ਪਿੱਛੇ ਪਿੱਛੇ ਮੇਰੀ ਚਾਲ ਵੇਂਦਾ ਏ। ਬਾਹਰੋਂ ਥੱਕਿਆ ਟੁੱਟਿਆ ਏ ਬੰਦਾ, ਮੰਗੇ ਘੁੱਟ ਪਾਣੀ ਦੀ ਨਾ ਫੜਾਂਦੀਆਂ ਨੇ।